ਲਓ ਜੀ, ਆਪਾਂ ਨਿਕਲ ਪਏ ਸੀ ਪਿੰਡੋਂ ਤੇ ਨੂਰਮਹਿਲ ਕ੍ਰਾਸ ਕਰ ਚੱਲੇ ਆਂ ਤੇ ਨਕੋਦਰ ਨੂੰ ਜਾਂਦੇ ਪਏ ਆਂ। ਤੇ ਵਾਪਸੀ ਆਪਾਂ ਅੱਜ ਫੇਰ ਆਪਣੇ ਪਿੰਡ ਵੱਲ ਦੀ ਲੰਘਣਾ ਆ। ਆਪਾਂ ਜਾਣਾ ਆ ਫਿਲੌਰ ਨੂੰ, ਫਿਲੌਰ ਤੋਂ ਜਾਵਾਂਗੇ ਲੁਧਿਆਣਾ ਤੇ ਉਦੂੰ ਬਾਅਦ ਚੋਂ ਮਲੇਰਕੋਟਲਾ, ਧੂਰੀ, ਸੰਗਰੂਰ। ਅੱਜ ਆਪਾਂ ਜਾਣਾ ਸੰਗਰੂਰ। ਉਹ ਹੁਣ ਬਾਹਰ ਬਾਹਰ ਦੀ ਜਾਂਦੇ ਆ। ਨਵੀਂ ਕਲੋਨੀ ਕੱਟ ਹੋ ਰਹੀ ਹੈ ਇੱਧਰਲੇ ਪਾਸੇ, ਬਹੁਤ ਵਧੀਆ। ਤੇ ਮੈਂ ਕਿਹਾ ਸਵੇਰ ਸਵੇਰ ਦਾ ਥੋੜ੍ਹਾ ਜਿਹਾ ਵਿਊ ਦਿਖਾਈਏ ਤੁਹਾਨੂੰ। ਇੱਧਰ ਧੁੰਦ ਵੀ ਪਈ ਆ ਆਪਣੇ, ਪਰ ਪਿੰਡ ਵੱਲ ਐਨ ਬਿਲਕੁਲ ਸਾਫ਼ ਮੌਸਮ ਸੀ। ਅੱਜ ਤਰੇਲ ਤਰੂਲ ਵੀ ਘੱਟ ਪਈ ਆ ਤੇ ਕੋਰਾ ਥੋੜ੍ਹਾ ਜਿਹਾ ਪਿਆ ਆ। ਤੇ ਅੱਗੇ ਤੁਹਾਨੂੰ ਚੌਂਕ ਆ ਗਿਆ ਆ ਨਕੋਦਰ ਵਾਲਾ, ਡੇਰਾ ਬਾਬਾ ਦਿਵਿਆ ਜੋਤੀ। ਸਵੇਰੇ ਸਵੇਰੇ ਸ਼ਾਂਤੀ ਵਾਲਾ ਮਾਹੌਲ ਆ। ਤੇ ਆਹ ਆ ਗਿਆ ਆਪਣਾ ਸਟਾਲ ਕਾੜ੍ਹਨੀ ਵਾਲਾ ਦੁੱਧ, ਅੱਗ ਉੱਗ ਮਘਾਈ ਜਾਂਦੇ ਆ। ਆਹ ਲੱਗਾ ਹੋਇਆ ਕਾੜ੍ਹਨੀ ਵਾਲਾ ਦੁੱਧ। ਤੇ ਹੁਣ ਅੱਗ ਉੱਗ ਮਘਾਉਂਦੇ ਆ, ਅੱਗ ਸੇਕਦੇ ਆ, ਕਾੜ੍ਹਨੀਆਂ ਕੂੜਨੀਆਂ ਪਾਥੀਆਂ ਪੂਥੀਆਂ ਲੱਗੀਆਂ ਆ। ਇਹ ਆ ਆਪਾਂ ਚੜ੍ਹ ਗਏ ਨੂਰਮਹਿਲ ਰੋਡ ਤੇ। ਤੇ ਬੁਲਾਉਣੇ ਆ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦੇ ਆ ਵੀ ਸਾਰੇ ਠੀਕ ਠਾਕ ਹੋਵੋਗੇ, ਆਪਾਂ ਵੀ ਪੂਰੇ ਠੀਕ ਆ। ਤੇ ਹੁਣ ਆਪਾਂ ਜਾ ਕੇ ਨਕੋਦਰੋਂ ਸਵਾਰੀ ਬਿਠਾ ਕੇ ਤੇ ਵਾਪਸੀ ਇੱਧਰ ਨੂੰ ਮੁੜ ਪੈਣਾ ਆ। ਤੇ ਰਸਤੇ ਦੇ ਵਿੱਚ ਵੀ ਤੁਹਾਨੂੰ ਵਿਊ ਦਿਖਾਵਾਂਗੇ ਤੇ ਸੰਗਰੂਰ ਜਿੱਥੇ ਪਹੁੰਚਾਂਗੇ ਤਾਂ ਉੱਥੇ ਦੇ ਵਿਊ ਦਿਖਾਵਾਂਗੇ। ਆ ਜਾਓ ਚੱਲੀਏ। ਆਹ ਮੂਹਰੇ ਆ ਗਿਆ ਆ ਜਿਹੜਾ ਹਾਈਵੇ ਬਣਿਆ ਨਵਾਂ ਕਟੜਾ ਤੋਂ, ਦਿੱਲੀ ਤੋਂ ਕਟੜਾ ਐਕਸਪ੍ਰੈਸ ਅੰਮ੍ਰਿਤਸਰ ਦੇ ਵਿੱਚ ਦੀ ਹੋ ਕੇ ਨਿਕਲਦਾ ਆ। ਤੇ ਇੱਥੋਂ ਪੁਲ ਜਿਹਾ ਕਰ ਦਿੱਤੇ ਆ ਤਿਆਰ, ਆਪਾਂ ਇਹਨਾਂ ਨੂੰ ਬਰਾਂਡੇ ਬਰਾਂਡੇ ਕਹਿੰਦੇ ਹੁੰਦੇ ਆ। ਤੇ ਹੁਣ ਆਪਾਂ ਚੱਲੇ ਆ ਨਕੋਦਰ ਨੂੰ। ਤੇ ਆਪਾਂ ਉੱਥੇ ਜਾ ਕੇ ਮਿਲਦੇ ਆ ਤੁਹਾਨੂੰ। ਪਹੁੰਚ ਗਏ ਨਕੋਦਰ, ਸ਼ੰਕਰ ਰੋਡ, ਨਕੋਦਰ। ਜਾਂਦਾ ਰੇਹੜਾ ਘੋੜੇ ਵਾਲਾ। ਆ ਦੇ ਭਾਜੀ, ਪਾਥੀਆਂ ਦਾ ਘੂਰਾ ਜਿਹਾ ਲੱਗਾ।
ਚੰਗਾ ਹੀ ਲਾਇਆ।
ਸ਼ਾਮ ਨੂੰ ਤਾਂ ਬਹੁਤ ਰਸ਼ ਹੁੰਦਾ।
ਹਾਂ, ਸੂਰਜ ਦੀ ਪੈਂਦੀ ਮੱਠੀ ਮੱਠੀ ਧੁੱਪ ਤੇ ਦਰਖਤਾਂ ਦੇ ਹਿੱਕ ਨੂੰ ਚੀਰਦੀ ਹੋਈ ਆ ਕੇ ਰੋਡ ਤੇ ਪੈਂਦੀ, ਬੜੀ ਸੋਹਣੀ ਲੱਗਦੀਆਂ ਕਿਰਨਾਂ। ਤੇ ਆਪਾਂ ਪਹੁੰਚ ਚੱਲੇ ਆਂ ਫਿਲੌਰ, ਮਹਾਰਾਜਾ ਰਣਜੀਤ ਸਿੰਘ ਦੀ ਧਰਤੀ ਤੇ। ਬਹੁਤ ਸੋਹਣਾ ਵਿਊ ਆ ਸਵੇਰ ਸਵੇਰ ਦਾ। ਉਹ ਵੀ ਚੜ੍ਹ ਗਏ ਆਪਾਂ ਲੁਧਿਆਣੇ ਵਾਲਾ ਬਾਈਪਾਸ ਜਿਹੜਾ ਨਿਕਲਦਾ ਗਿੱਲ ਰੋਡ ਨੂੰ। ਤੇ ਆਪਾਂ ਟੋਲ ਪਰਚੀ ਤੋਂ ਚੜ੍ਹ ਗਏ ਆ ਉੱਪਰ ਪੁਲ ਦੇ। ਲੁਧਿਆਣੇ ਦੇ ਬਾਹਰੋਂ ਬਾਹਰ ਕਹਿ ਹੀ ਦਿੰਦੇ, ਬਾਹਰੋਂ ਬਾਹਰ, ਤੇ ਰਸ਼ ਇੱਧਰ ਸਾਰਿਆਂ ਤੋਂ ਜ਼ਿਆਦਾ ਆਉਂਦਾ ਆ। ਉਹ ਤਿੰਨ ਪੁਲ ਜਿਹੜੇ ਆਉਂਦੇ ਆ, ਪੱਖੋਵਾਲ ਵਾਲਾ, ਦੁੱਗਰੀ ਵਾਲਾ, ਗਿੱਲ ਰੋਡ ਵਾਲਾ, ਫਿਰੋਜ਼ਪੁਰ ਵਾਲਾ, ਬਹੁਤ ਇੱਥੇ ਰਸ਼ ਹੁੰਦਾ ਜ਼ਿਆਦਾ। ਚਲੋ, ਇੱਥੋਂ ਕੁ ਮੌਜ ਆ ਥੋੜ੍ਹੀ ਜਿਹੀ, ਇੱਥੋਂ ਕੁ ਪੱਧਰਾ ਆ। ਗਿੱਲ ਨਹਿਰ ਨਾਲ ਦੀ ਨਾਲ ਰੋਡ, ਪਾਣੀ ਪੂਣੀ ਛੱਡ ਦਿੱਤਾ ਹੁਣ ਵਿੱਚ ਸਾਫ਼ ਜਿਹੀ ਕਰਕੇ। ਤੇ ਹੁਣ ਆਪਾਂ ਪੀਂਦੇ ਆ ਹਿੱਲ। ਅੱਜ ਹਿੱਲ ਇਸਤੇਮਾਲ ਕੀਤੀ ਜਾਊਗੀ। ਇਹ ਆਪਾਂ ਮਲੇਰਕੋਟਲਾ ਰੋਡ ਤੇ ਚੜ੍ਹ ਗਏ ਆ ਲੁਧਿਆਣੇ ਤੋਂ ਗਿੱਲ ਪਿੰਡ, ਬਹੁਤ ਰਸ਼ ਆ ਰੋਡ ਤੇ।
ਮੇਰੇ ਵਾਲੇ ਹੱਥ ਪਏ ਦੱਸਿਆ ਭਾਜੀ।
ਖੱਬੇ ਹੱਥ ਹੀ ਆ ਨਾ?
ਹਾਂਜੀ।
ਸੰਗਰੂਰ ਪਹੁੰਚ ਗਏ ਆ ਤੇ ਆਪਾਂ ਹੁਣ ਚੜ੍ਹਨਾ ਸੁਨਾਮ ਰੋਡ ਤੇ। ਇੱਥੇ ਕੀ ਆ ਕਿਤੇ? ਆਹ ਲੰਘ ਕੇ ਆਉਣਾ ਸੁਨਾਮ ਰੋਡ। ਸੰਗਰੂਰ ਤੋਂ ਸੁਨਾਮ ਰੋਡ।
ਭਾਈ, ਜਿਹੜਾ ਲੇਟ ਆਉਂਦਾ, ਬਲੌਗ ਬਣਾ ਕੇ ਪਾ ਦਿਆ ਕਰ, ਦੇਖੀ ਮੈਂ ਕਿੱਦਾਂ।
ਟਾਈਲਾਂ ਹੀ ਟਾਈਲਾਂ। ਆਹ ਵਾਲਾ ਆ। ਆਹ ਹੀ ਆ।
ਆ ਗਿਆ।
ਆਹ ਹੀ ਆ, ਆਹ ਹੀ ਆ।
ਮੇਰੇ ਵੀਡੀਓ।
ਕੈਲੀਫੋਰਨੀਆ।
ਉਹ ਭਾਜੀ, ਪੂਜੇ ਪਰ ਭੈਣ ਇੱਥੇ ਤਾਂ ਕੋਈ ਵੀ ਨਹੀਂ। ਰੌਲਾ ਨਹੀਂ ਭਾਜੀ।
ਆਹ ਪਹੁੰਚ ਗਏ ਰਿਜ਼ੋਰਟ ਦੇ ਵਿੱਚ। ਇਹ ਤਾਂ ਖਾਲੀ ਖਾਲੀ ਹੈ ਜਿੱਦਾਂ ਹੁੰਦਾ ਨਾ। ਪਹੁੰਚ ਗਏ। ਜਨਰੇਟਰ ਸਟਾਰਟ ਆ। ਲਓ ਜੀ, ਆਪਾਂ ਪਹੁੰਚ ਗਏ ਆ ਸੰਗਰੂਰ ਤੋਂ ਅੱਗੇ ਸੁਨਾਮ ਰੋਡ ਤੇ।
ਤੇ ਪਹੁੰਚਿਆਂ ਨੂੰ ਆਪਾਂ ਨੂੰ ਹੋ ਗਿਆ ਘੱਟੋ ਘੱਟ ਨਹੀਂ 20 ਕੁ ਮਿੰਟ। ਤੇ ਗੱਡੀ ਲਾਤੀ ਆ ਤੇ ਹੁਣ ਆਪਾਂ ਇਹਨੂੰ ਸ਼ਾਮ ਨੂੰ ਤੁਰਨ ਤੋਂ ਪਹਿਲਾਂ ਫਿਰ ਕਰਾਂਗੇ ਸਾਫ਼ ਤੇ ਐਨ ਚਮਕਾ ਦੇਵਾਂਗੇ। ਰਿਜ਼ੋਰਟ ਕਾਫੀ ਘੈਂਟ ਆ। ਤੇ ਬਾਕੀ ਅੱਜ ਦਾ ਦਿਨ ਆਪਣਾ ਵਧੀਆ ਲੰਘੇ, ਪਰਮਾਤਮਾ ਮੂਹਰੇ ਇਹੀ ਅਰਦਾਸ ਬੇਨਤੀ ਆ। ਤੰਦਰੁਸਤ ਆਪਾਂ ਆਏ ਆ ਤੇ ਤੰਦਰੁਸਤ ਵਾਪਸ ਘਰੇ ਪਹੁੰਚੀਏ। ਕਿਰਪਾ ਕਰਿਓ, ਮਿਹਰਾਂ ਕਰਿਓ ਸਤਿਨਾਮ ਸੱਚੇ ਪਾਤਸ਼ਾਹ ਜੀਓ। ਤੇ ਸਾਰੇ ਜਾਣੇ ਆਪਣਾ ਬਲੌਗ ਦੇਖਿਆ ਕਰੋ ਤੇ ਆਪਣੀ ਵੀ ਹੌਸਲਾ ਅਫਜ਼ਾਈ ਵਧਾਇਓ, ਕਿਰਪਾ ਕਰਿਓ ਬਾਬਾ ਜੀ, ਦਿਨ ਵਧੀਆ ਲੰਘੇ।